ਸਾਰਿਆਂ ਨੂੰ ਪਰਖ ਲਿਆ, ਹੁਣ ਆਪਾਂ ਇੱਕ ਮੌਕਾ ਮੋਦੀ ਨੂੰ ਦੇ ਦਿਓ। ਆ ਹਰਿਆਣੇ ਦੀ ਹਾਲਤ ਕਿੰਨੀ ਬੁਰੀ ਹੋਈ, ਆਪਾਂ ਜਾਂਦੇ ਰਹੇ ਤਕਲੀਫ ਸਵਾਰੀਆਂ ਛੱਡਣ, ਕਰਨਾਲ ਤੋਂ ਲੰਘਣ ਨੂੰ ਦਿਲ ਨਹੀਂ ਕਰਦਾ ਹੁੰਦਾ, ਹੁਣ ਏਦਾਂ ਜਿੱਦਾਂ ਦੁਬਈ ਬਣਿਆ ਹੋਇਆ। ਜਿੱਥੇ ਮੋਦੀ ਦੀ ਸਰਕਾਰ ਉੱਥੇ ਖੁਸ਼ਹਾਲੀ। ਲੋਕਾਂ ਨੂੰ ਦੱਸੋ ਯਾਰ, ਮੋਦੀ ਨੇ ਆਪਣਾ ਬੁਰਾ ਕੀ ਕੀਤਾ?
ਤੁਸੀਂ ਆ ਜਿਹੜਾ ਥੋੜਾ ਜਿਹਾ ਕਲਿੱਪ ਦੇਖਿਆ, ਇਹ ਤੋਂ ਤੁਹਾਨੂੰ ਕੀ ਸਮਝ ਆਇਆ? ਇਹ ਤੋਂ ਇਦਾਂ ਲੱਗਦਾ ਵੀ ਹੰਸਰਾਜ ਹੰਸ ਹੋਣਾ ਨੂੰ ਇਹ ਪਤਾ ਹੀ ਨਹੀਂ ਹੈ ਵੀ ਵੋਟਾਂ ਕਿਹੜੀਆਂ ਨੇ। ਉਹਨਾਂ ਨੂੰ ਇਹ ਪਤਾ ਹੀ ਨਹੀਂ ਵੀ ਵੋਟਾਂ ਵਿਧਾਨ ਸਭਾ ਦੀਆਂ ਨੇ ਜਾਂ ਲੋਕ ਸਭਾ ਦੀਆਂ, ਕਿਉਂਕਿ ਜਿੱਦਾਂ ਦੀ ਤਕਰੀਰ ਉਹ ਕਰ ਰਹੇ ਨੇ, ਜਿੱਦਾਂ ਦੇ ਤਰਕ ਉਹ ਦੇ ਰਹੇ ਨੇ, ਇਦਾਂ ਲੱਗਦਾ ਵੀ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ। ਕਿਉਂਕਿ ਉਹ ਆਪਣੀਆਂ ਗੱਲਾਂ 'ਚ ਕਹਿ ਰਹੇ ਆ ਵੀ ਦੇਖੋ ਮੋਦੀ ਸਰਕਾਰ ਨੇ ਹਰਿਆਣਾ 'ਚ ਕੀ ਕਰਤਾ, ਤੁਸੀਂ ਦੇਖੋ ਉਹਨਾਂ ਨੇ ਯੂਪੀ ਦੇ ਵਿੱਚ ਕੀ ਕਰਤਾ। ਉਹ ਉਸ ਵਕਤ ਉੱਥੇ ਜਿਹੜੀਆਂ ਵਿਧਾਨ ਸਭਾ ਚੋਣਾਂ ਸੀਗੀਆਂ, ਉੱਥੇ ਚੋਣਾਂ ਜਿੱਤ ਕੇ ਉੱਥੋਂ ਦੇ ਮੁੱਖ ਮੰਤਰੀ ਬਣੇ। ਹਰਿਆਣਾ ਦੇ ਵਿੱਚ ਭਾਜਪਾ ਦੇ ਮੁੱਖ ਮੰਤਰੀ ਸੀ ਮਨੋਹਰ ਲਾਲ ਖੱਟੜ, ਯੂਪੀ ਦੇ ਵਿੱਚ ਯੋਗੀ ਅਦਿੱਤਿਆਨਾਥ ਮੁੱਖ ਮੰਤਰੀ ਨੇ। ਪਰ ਦੂਸਰੇ ਪਾਸੇ ਅਗਰ ਹੰਸਰਾਜ ਹੰਸ ਜੋ ਕਹਿ ਰਹੇ ਨੇ ਇਹ ਬਿਲਕੁਲ ਦਰੁਸਤ ਹੈ, ਤਾਂ ਫਿਰ ਪਿਛਲੇ ਦਸ ਸਾਲ ਤੋਂ ਕੇਂਦਰ ਦੇ ਵਿੱਚ ਤਾਂ ਮੋਦੀ ਸਰਕਾਰ ਹੀ ਆ, ਫਿਰ ਮੋਦੀ ਸਰਕਾਰ ਨੇ ਪੰਜਾਬ ਦੇ ਨਾਲ ਵਿਤਕਰਾ ਕਿਉਂ ਕੀਤਾ? ਜੋ ਕੁਝ ਇਹ ਦੱਸ ਰਹੇ ਨੇ, ਜਿੰਨੀਆਂ ਇਹ ਗੱਲਾਂ ਦੱਸ ਰਹੇ ਨੇ ਵੀ ਮੋਦੀ ਸਰਕਾਰ ਨੇ ਆਹ ਕਰਤਾ, ਆਹ ਕਰਤਾ, ਤੇ ਫਿਰ ਪੰਜਾਬ ਨਾਲ ਵਿਤਕਰਾ ਕਿਉਂ ਕੀਤਾ? ਕੀ ਪੰਜਾਬ ਦਾ ਜਿਹੜਾ ਪ੍ਰਧਾਨ ਮੰਤਰੀ ਆ ਉਹ ਕੋਈ ਵੱਖਰਾ ਬਣਨਾ ਚਾਹੀਦਾ? ਕੀ ਪੰਜਾਬੀਆਂ ਨੂੰ ਕੋਈ ਵੱਖਰਾ ਪ੍ਰਧਾਨ ਮੰਤਰੀ ਚੁਣਨਾ ਚਾਹੀਦਾ? ਜਿਸ ਵਕਤ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਾਹਿਬ ਦੀ ਲਹਿਰ ਸੀਗੀ ਤਾਂ ਉਦੋਂ ਇੱਥੋਂ ਵੀ ਤਾਂ ਸੰਸਦ ਮੈਂਬਰ ਜਿੱਤ ਕੇ ਦਿੱਲੀ ਗਏ ਸੀ। ਉਸ ਵਕਤ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਾਂਝੀ ਸਰਕਾਰ ਸੀ, ਜਿਹੜੀ ਦੋ ਹਜ਼ਾਰ ਬਾਰਾਂ 'ਚ ਬਣੀ ਸੀ ਤੇ ਸਤਾਰਾਂ ਤੱਕ ਰਹੀ ਸੀਗੀ। ਚੌਦਾਂ ਦੇ ਵਿੱਚ ਮੋਦੀ ਸਾਹਿਬ ਜਿੱਤ ਕੇ ਗਏ ਤੇ ਜੋ ਹੰਸਰਾਜ ਹੰਸ ਹੋਣੀ ਕਹਿ ਰਹੇ ਆ, ਉਹ ਕਹਿੰਦੇ ਵੀ ਇਸ ਕਰਕੇ ਪੰਜਾਬ ਦੇ ਨਾਲ ਧੱਕਾ ਹੋ ਗਿਆ ਵੀ ਤੁਸੀਂ ਉਹਨਾਂ ਨੂੰ ਜਿਤਾਉਂਦੇ ਨਹੀਂ। ਹੱਦ ਹੋ ਗਈ। ਪਰ ਅਗਰ ਦੇਸ਼ ਦਾ ਪ੍ਰਧਾਨ ਮੰਤਰੀ ਇੰਜ ਕਰੇਗਾ, ਜਿੱਦਾਂ ਹੁਣੇ ਖੁਦ ਕਹਿ ਰਹੇ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪੰਜਾਬ ਲਈ ਇਸ ਕਰਕੇ ਕੁਝ ਨਹੀਂ ਕੀਤਾ ਵੀ ਤੁਸੀਂ ਜਿਤਾਇਆ ਨਹੀਂ, ਅਗਰ ਦੇਸ਼ ਦਾ ਪ੍ਰਧਾਨ ਮੰਤਰੀ ਜਿਹਨੂੰ ਸਾਰਿਆਂ ਸੂਬਿਆਂ 'ਚੋਂ ਵੋਟਾਂ ਪੈਂਦੀਆਂ ਨੇ ਤੇ ਸਾਰੇ ਸੂਬੇ ਜਿਹੜੇ ਉਹਨਾਂ ਨੂੰ ਆਪਣਾ ਪ੍ਰਧਾਨ ਮੰਨਦੇ ਆ, ਪ੍ਰਧਾਨ ਸੇਵਕ ਮੰਨਦੇ ਆ, ਜਿੱਦਾਂ ਪ੍ਰਧਾਨ ਮੰਤਰੀ ਹੁਣੀ ਕਹਿੰਦੇ ਵੀ ਆ, ਤਾਂ ਫਿਰ ਇਹ ਤਾਂ ਵਾਕਿਆ ਹੀ ਵਿਤਕਰਾ। ਫਿਰ ਤਾਂ ਬੀਜੇਪੀ ਜਿਹੜੀ ਆ ਉਹ ਵਾਕਿਆ ਹੀ ਪੰਜਾਬ ਦੇ ਨਾਲ ਵਿਤਕਰਾ ਕਰ ਰਹੀ ਆ। ਫਿਰ ਤੁਸੀਂ ਦੂਜੀ ਵਾਰ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਜਿੱਤਦੇ ਹੋ ਤਾਂ ਕਿਸਾਨ ਬਿੱਲ ਲੈ ਕੇ ਆ ਜਾਂਦੇ ਹੋ। ਫਿਰ ਤੁਸੀਂ ਕਹਿੰਦੇ ਹੋ ਵੀ ਇਹ ਤੁਹਾਨੂੰ ਮੰਨਣਾ ਹੀ ਪੈਣਾ, ਕਿਸਾਨ ਸੜਕਾਂ ਤੇ ਆ ਜਾਂਦੇ ਆ। ਹੁਣ ਇੱਕ ਪਾਸੇ ਕਿਸਾਨ ਸੜਕਾਂ ਤੇ ਆ, ਵੀਹ ਸੌ ਚੌਵੀ ਦੀਆਂ ਚੋਣਾਂ ਫੇਰ ਆ ਗਈਆਂ ਤੇ ਹੰਸਰਾਜ ਹੰਸ ਹੋਣੀ ਕਹਿ ਰਹੇ ਆ ਕਿ ਤੁਸੀਂ ਸਾਨੂੰ ਜਿਤਾ ਦਿਓ ਕਿਸੇ ਤਰੀਕੇ ਨਾਲ। ਹਾਲਾਂਕਿ ਇਹਨਾਂ ਨੇ ਕੁਝ ਦਿਨ ਪਹਿਲਾਂ ਨਾ ਇਹ ਗੱਲ ਕਹੀ ਸੀਗੀ ਕਿ ਮੈਂ ਹੰਸਰਾਜ ਹੰਸ ਨਹੀਂ, ਤੁਸੀਂ ਮੈਨੂੰ ਮਿੰਤਰਾਜ ਮਿੰਤ ਕਿਹਾ ਕਰੋ। ਔਰ ਲੱਗਦਾ ਇਦਾਂ ਹੀ ਆ ਵੀ ਹੁਣੇ ਮਿੰਤਾ ਤਰਲਿਆਂ ਤੇ ਆਏ ਹੋਏ ਆ।
ਗੱਲ ਇਹਨਾਂ ਕੋਲ ਕਿਸੇ ਗੱਲ ਦਾ ਜਵਾਬ ਨਹੀਂ ਹੈਗਾ। ਹੁਣ ਜੋ ਇਹ ਕਹਿ ਰਿਹਾ ਜੇ ਉਹ ਸੱਚ ਹੈ ਤੇ ਵਾਕਿਆ ਹੀ ਫਿਰ ਭਾਜਪਾ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈ। ਵਾਕਿਆ ਹੀ ਪੰਜਾਬ ਦੇ ਵਿੱਚ ਉਨੀ ਡਿਵੈਲਪਮੈਂਟ ਭਾਜਪਾ ਨੇ ਇਸ ਕਰਕੇ ਨਹੀਂ ਕੀਤੀ ਵੀ ਠੀਕ ਹੈ, ਇਹਨਾਂ ਨੇ ਕਿਹੜਾ ਸਾਨੂੰ ਜਿਤਾਉਣਾ ਵਾ, ਤੇਰਾਂ ਸੀਟਾਂ ਹੀ ਆ, ਅਸੀਂ ਕਿਤੋਂ ਹੋਰ ਲੈ ਲਵਾਂਗੇ। ਕੈਂਡੀਡੇਟ ਤਾਂ ਖੜੇ ਕਰਨੇ ਹੀ ਹੁੰਦੇ ਆ ਕਿਉਂਕਿ ਨੈਸ਼ਨਲ ਪਾਰਟੀ ਆ, ਰੂਲਿੰਗ ਪਾਰਟੀ ਆ, ਉਹਨਾਂ ਨੇ ਆਪਣੇ ਉਮੀਦਵਾਰ ਭੇਜ ਦਿੱਤੇ ਆ। ਤੇ ਹੰਸਰਾਜ ਹੰਸ ਜੋ ਕੁਝ ਬੋਲ ਰਹੇ ਆ, ਇਹ ਤਾਂ ਬੜੇ ਵੱਡੇ ਸਵਾਲ ਖੜੇ ਹੁੰਦੇ ਆ ਭਾਜਪਾ ਦੇ ਉੱਤੇ। ਇਹ ਤਾਂ ਮੋਦੀ ਸਰਕਾਰ ਦੇ ਉੱਤੇ ਸਵਾਲ ਨੇ ਵੀ ਤੁਸੀਂ ਵਾਕਿਆ ਹੀ ਇਦਾਂ ਕਰਦੇ ਹੋ ਕਿ ਉਹਨਾਂ ਸੂਬਿਆਂ ਦੇ ਨਾਲ ਵਾਕਿਆ ਹੀ ਤੁਸੀਂ ਵਿਤਕਰਾ ਕਰਦੇ ਹੋ ਜਿੱਥੇ ਤੁਹਾਡੀ ਨੁਮਾਇੰਦਗੀ ਕਰਨ ਵਾਲੇ ਬੰਦੇ ਸੰਸਦ ਦੇ ਵਿੱਚ ਨਹੀਂ ਪਹੁੰਚਦੇ, ਜਿੱਥੋਂ ਤੁਹਾਡੇ ਜਿਹੜੇ ਸੰਸਦ ਮੈਂਬਰ ਨਹੀਂ ਚੁਣੇ ਜਾਂਦੇ, ਕੀ ਮੁੜ ਕੇ ਤੁਸੀਂ ਉਹਨਾਂ ਨਾਲ ਇਸੇ ਤਰ੍ਹਾਂ ਕਰਦੇ ਹੋ? ਆ ਹਾਲੇ ਦੀ ਗੱਲ ਆ, ਰਵਨੀਤ ਬਿੱਟੂ ਵੀ ਇਸੇ ਤਰ੍ਹਾਂ ਕਹਿ ਰਹੇ ਸੀ, ਕਹਿੰਦੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਸਾਹਿਬ ਆਏ ਸੀਗੇ, ਉੱਥੇ ਜਦੋਂ ਉਹਨਾਂ ਨੂੰ ਰੋਕ ਲਿਆ ਗਿਆ ਸੀਗਾ ਤਾਂ ਕਹਿੰਦੇ ਉਹਨਾਂ ਨੇ ਤਾਂ ਬਹੁਤ ਕੁਝ ਦੇ ਕੇ ਜਾਣਾ ਸੀਗਾ, ਇਹ ਮੁੜ ਗਏ ਤੇ ਹੁਣ ਕਹਿੰਦੇ ਜਦੋਂ ਆਉਣਗੇ ਮੈਂ ਦੇਖਿਓ ਬਹੁਤ ਕੁਝ ਲੈ ਕੇ ਦੇਣ ਦਾ। ਕਮਾਲ ਦੀ ਗੱਲ ਹੈ ਵੀ ਕੀ ਇੱਕ ਪ੍ਰਧਾਨ ਮੰਤਰੀ ਜੀ ਦੇ ਸਕੈਜੂਲ ਦੇ ਵਿੱਚ ਜਾਂ ਉਹਨਾਂ ਦੀ ਟੀਮ ਨੇ ਜਦੋਂ ਪ੍ਰੋਜੈਕਟਸ ਦੇਣੇ ਆ ਵੱਖੋ ਵੱਖ ਸੂਬਿਆਂ ਨੂੰ, ਜਦੋਂ ਉਹਨਾਂ ਨੇ ਤੈਅ ਕਰ ਲਿਆ ਵੀ ਪੰਜਾਬ ਨੂੰ ਫਲਾਣਾ ਫਲਾਣਾ ਪ੍ਰੋਜੈਕਟ ਦੇਣਾ, ਤੇ ਉਹ ਇਸ ਕਰਕੇ ਰੋਕ ਲਿਆ ਵੀ ਮੋਦੀ ਸਾਹਿਬ ਦਾ ਕਾਫਲਾ ਜਿਹੜਾ ਜੀ ਉਹ ਇਹਨਾਂ ਨੇ ਰੋਕ ਲਿਆ ਸੀਗਾ। ਇਹ ਬੜੀ ਹੈਰਾਨੀ ਦੀ ਗੱਲ ਆ, ਪਰ ਹੰਸਰਾਜ ਹੰਸ ਹੋਣੀ ਕਹਿ ਰਿਹਾ ਏ, ਮੈਂ ਸਿਰਫ ਤੁਹਾਨੂੰ ਤਫਸੀਲ ਦੇ ਨਾਲ ਦੱਸ ਰਿਹਾ, ਇਹ ਸਾਰੀਆਂ ਗੱਲਾਂ ਹੰਸਰਾਜ ਹੰਸ ਕਹਿ ਰਹੇ ਆ ਤੇ ਰਵਨੀਤ ਬਿੱਟੂ ਵੀ ਇਸੇ ਤਰ੍ਹਾਂ ਕਹਿ ਰਹੇ ਆ ਕਿ ਹੁਣ ਜਦੋਂ ਮੋਦੀ ਸਾਹਿਬ ਆਏ ਤੇ ਅਸੀਂ ਸਭ ਕੁਝ ਜਿਹੜਾ ਵਾ ਉਹ ਲੈ ਲੈਣਾ। ਇਸੇ ਤਰ੍ਹਾਂ ਸੁਨੀਲ ਜਾਖੜ ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਆ, ਉਹ ਵੀ ਇਹੀ ਗੱਲਾਂ ਕਰਦੇ ਆ ਵੀ ਤੁਸੀਂ ਇੱਕ ਵਾਰ ਜਿਹੜਾ ਵਾ ਸਾਨੂੰ ਜਿਤਾ ਦਿਓ, ਫੇਰ ਦੇਖੋ ਅਸੀਂ ਐਸੇ ਪ੍ਰੋਜੈਕਟਸ ਦੀ ਕਹਿੰਦੇ ਨੇਰੀ ਲਿਆ ਦਿਆਂਗੇ, ਇੱਥੇ ਕਹਿੰਦੇ ਵੀ ਅੰਬਾਰ ਲਾ ਦਿਆਂਗੇ, ਪ੍ਰੋਜੈਕਟ ਤੇ ਪ੍ਰੋਜੈਕਟ ਜਿਹੜਾ ਇੰਨੇ ਪ੍ਰੋਜੈਕਟਸ ਹੋ ਜਾਣਗੇ ਵੀ ਕਮਾਲ ਦੀ ਗੱਲ ਹੋ ਜਾਏਗੀ। ਅਗਰ ਇਸੇ ਤਰ੍ਹਾਂ ਇਹ ਆਮ ਆਦਮੀ ਪਾਰਟੀ ਵੀ ਕਰਨ ਲੱਗ ਪਵੇ, ਬਾਨਵੇਂ ਇਹਨਾਂ ਦੇ ਵਿਧਾਇਕ ਨੇ, ਇਹ ਕਹਿਣ ਵੀ ਅਸੀਂ ਤਾਂ ਬਾਨਵੇਂ ਵਿਧਾਨ ਸਭਾ ਹਲਕਿਆਂ 'ਚ ਹੀ ਕੰਮ ਕਰਨਾ, ਬਾਕੀਆਂ 'ਚ ਨਹੀਂ ਕਰਨਾ ਕਿਉਂਕਿ ਅਸੀਂ ਤੇ ਜਿੱਤੇ ਹੀ ਨਹੀਂ ਉੱਥੋਂ, ਅਸੀਂ ਤਾਂ ਇਸ ਕਰਕੇ ਨਹੀਂ ਕੰਮ ਕਰਨਾ ਵੀ ਅਸੀਂ ਤੇ ਜਿੱਤ ਕੇ ਨਹੀਂ ਆਏ, ਤੇ ਫੇਰ ਅਗਰ ਸਰਕਾਰਾਂ ਇਸ ਤਰ੍ਹਾਂ ਵਿਤਕਰਾ ਕਰਨਗੀਆਂ ਤਾਂ ਫੇਰ ਇਹ ਸਰਕਾਰ, ਇਹ ਨਿਜ਼ਾਮ, ਇਹ ਜਿਹੜਾ ਸਮਾਜ ਆ, ਇਹ ਕਿੱਦਾਂ ਚੱਲੂਗਾ? ਫਿਰ ਡੈਮੋਕ੍ਰੇਸੀ ਕਿੱਥੇ ਆ? ਇਹ ਜਿਹੜੇ ਹੰਸਰਾਜ ਹੰਸ ਇਸ ਵੇਲੇ ਬੋਲ ਰਹੇ ਆ, ਇਹ ਵੈਸੇ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਦਿੱਲੀ ਦੀ ਇੱਕ ਸੀਟ ਤੋਂ, ਤੇ ਇਹ ਸਿਟਿੰਗ ਮੈਂਬਰ ਪਾਰਲੀਮੈਂਟ ਵੀ ਭਾਜਪਾ ਹੀ ਦੇ ਨੇ, ਤੇ ਹੁਣ ਇਹ ਬੋਲ ਕੀ ਰਹੇ ਆ ਇਹ ਤੋਂ ਤੁਸੀਂ ਆਪ ਅੰਦਾਜ਼ਾ ਲਗਾਓ ਵੀ ਭਾਜਪਾ ਵਾਕਿਆ ਹੀ ਜਿਹੜਾ ਪੰਜਾਬ ਦੇ ਨਾਲ ਵਿਤਕਰਾ ਕਰਦੀ ਹੈ।
Subscribe to One India channel and never miss an update.